ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਦੋਸਤੋ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਚੰਗੀ ਝੋਟੀ ਤੁਹਾਨੂੰ ਦਿਖਾਉਣੀ ਆ। ਪਹਿਲਾ ਸੂਆ ਜਿਹੜੀ ਝੋਟੀ ਸੂਈ ਹੋਵੇਗੀ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਇੱਕ ਐਫ ਐਫ ਬੀ ਆ, ਤਹਿਸੀਲ gajsingpur, ਜ਼ਿਲ੍ਹਾ ਸ਼੍ਰੀ gaganagar ਆ ਜੀ। ਸਟੇਟ ਦੋਸਤੋ rajasthan ਆ ਜਾਂਦੀ ਆ। ਓਨਰ ਦਾ ਨਾਮ, ਮਾਲਕ ਦਾ ਨਾਮ ਗੈਰੀ ਬਰਾੜ ਨਾਮ ਹੈ ਬਾਈ ਦਾ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਚੰਗੇ ਪਸ਼ੂ ਆ ਦੋਸਤੋ ਜਿਹੜੇ ਬਿਲਕੁਲ ਸਟੈਂਡਰਡ ਦੇ ਪਸ਼ੂ ਜਿਹੜੇ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਕੰਟੈਕਟ ਨੰਬਰ ਗੈਰੀ ਬਰਾੜ ਦੇ ਬਿਲਕੁਲ ਨੀਚੇ ਚੱਲਦੇ ਆ ਦੋਸਤੋ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਜੇਕਰ ਦੋਸਤੋ ਇਸ ਝੋਟੀ ਦੀ ਇਨਫੋਰਮੇਸ਼ਨ ਦੀ ਗੱਲ ਕਰੀਏ, ਡਿਟੇਲ ਦੀ ਗੱਲ ਕਰੀਏ, ਤਾਂ ਇਹ ਝੋਟੀ ਪਹਿਲਾ ਸੂਆ ਸੂਈ ਆ, ਅੱਜ ਛੇ ਸੱਤ ਦਿਨ ਹੋ ਗਏ ਆ ਸੂਈ ਨੂੰ। ਨੀਚੇ ਇਸ ਦੇ ਜਿਹੜੀ ਆ ਕੱਟੀ ਆ ਦੋਸਤੋ, ਫੀਮੇਲ ਕਾਫ ਆ ਮਗਰ। ਬਿਲਕੁਲ ਮੌਕੇ ਦਾ ਦੁੱਧ ਜਿਹੜਾ ਰੈਡੀ ਮਿਲਣਾ ਤੁਹਾਨੂੰ ਦਸ ਕਿਲੋ ਰੈਡੀ ਮਿਲਣਾ ਦੁੱਧ, ਤਕਰੀਬਨ ਦਸ ਪਲੱਸ ਹੀ ਚੱਲੇਗੀ। ਬਾਕੀ ਹੁਣ ਮੌਕੇ ਦਾ ਜਿਹੜਾ ਬਿਲਕੁਲ ਰੈਡੀ ਹੈਗਾ, ਜਿਹੜਾ ਤੁਸੀਂ ਚੁਵਾਈ ਕਰ ਲੈਣੀ ਹੈ ਜਾ ਕੇ, ਦਸ ਕਿਲੋ ਬਿਲਕੁਲ ਮੌਕੇ ਦਾ ਦੁੱਧ ਰੈਡੀ ਮਿਲੇਗਾ। ਜੈਡ ਬਲੈਕ ਆ ਦੋਸਤੋ ਝੋਟੀ, ਪਹਿਲਾ ਸੂਆ ਸੂਈ ਆ। ਇੱਕ ਵੀ ਪੂਛ ਤੇ ਮੱਥੇ ਉੱਪਰ ਇੱਕ ਵੀ ਤੁਹਾਨੂੰ ਜਿਹੜਾ ਵਾਈਟ ਵਾਲ ਨਹੀਂ ਮਿਲੇਗਾ। ਮੂੰਹੋਂ ਜਿਹੜੀ ਆ ਦੋਸਤੋ ਚੌਗੀ ਆ, ਮੂੰਹੋਂ ਚਾਰ ਦੰਦ ਆ। ਹਵਾਨੇ ਦੀ ਤੇ ਥਣਾਂ ਦੀ ਜਿਹੜੀ ਆ ਤੁਸੀਂ ਜ਼ਰੂਰ ਚੈੱਕ ਪਾਸ ਕਰ ਸਕਦੇ ਹੋ। ਬਿਲਕੁਲ ਮੁੱਠੀ ਦਾ ਥਣ ਤੇ ਪੂਛ ਵੀ ਜਿਹੜੀ ਤੁਸੀਂ ਵੇਖ ਲਓ ਦੋਸਤੋ, ਇੱਕ ਵੀ ਵਾਲ ਜਿਹੜਾ ਵਾਈਟ ਨਹੀਂ ਤੁਹਾਨੂੰ ਮਿਲੇਗਾ। ਸੋਹਣਾ ਆਰਡਰ ਹੈਗਾ, ਚੌਰਸ ਹਵਾਨਾ ਹੈਗਾ। ਮੁੱਲ ਜਿਹੜਾ ਇਸ ਝੋਟੀ ਦਾ ਦੋਸਤੋ ਸੱਤਰ ਹਜ਼ਾਰ ਰੁਪਈਆ ਮੁੱਲ ਹੈਗਾ। ਪੰਜਾਂ ਸਟੇਟਾਂ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਤੁਹਾਡੇ ਘਰ ਤੱਕ ਜਿਹੜੀ ਸੱਤਰ ਹਜ਼ਾਰ ਦੇ ਵਿੱਚ ਇਹ ਝੋਟੀ ਆ ਜਾਣੀ ਆ ਬਿਲਕੁਲ ਫ੍ਰੀ। ਪੰਜਾਂ ਸਟੇਟਾਂ ਦੇ ਵਿੱਚ ਦੋਸਤੋ, ਪੰਜਾਬ, ਹਰਿਆਣਾ, ਯੂਪੀ, rajasthan, Delhi, ਪੰਜਾਂ ਸਟੇਟਾਂ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ। ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲੇਗੀ। ਤਸੱਲੀ ਨਿਰਖ ਪਰਖ ਜਿਹੜੀ ਹੈਗੀ ਆ ਦੋਸਤੋ ਉਹ ਆਪਣੀ ਜ਼ਰੂਰ ਘਰ ਪਹੁੰਚ ਕੇ ਤੁਸੀਂ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰ ਸਕਦੇ ਹੋ। ਰਹਿਣ ਦਾ ਪ੍ਰਬੰਧ ਹੈਗਾ ਦੋਸਤੋ ਜੇਕਰ ਤੁਸੀਂ ਆਊਟ ਆਫ ਸਟੇਟੋਂ ਜਾਂਦੇ ਹੋ। ਮਿਹਰਬਾਨੀ ਜੀ।